ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸਦੇ ਕਿ ਮੀਟਿੰਗ ਤੋਂ ਬਾਅਦ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਰਾਮਦਾਸ ਦਾ ਰੇਲਵੇ ਸਟੇਸ਼ਨ ਨੂੰ ਲੈ ਕੇ ਜਿਹੜੀ ਹੈ ਮੀਟਿੰਗ ਹੋਈ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਬਣਾਉਣ ਦੇ ਸੰਬੰਧੀ ਵੀ ਮੀਟਿੰਗ ਹੋਈ ਹੈ। ਸਰਹੱਦੀ ਪਿੰਡ ਬੱਲੜਵਾਲ ਤੱਕ Railway Line ਬਣਾਉਣ ਦਾ Railway Line ਜਿਹੜਾ ਹੈ ਉਸ ਨੂੰ ਬਣਾਉਣ ਦਾ ਮੁੱਦਾ ਚੁੱਕਿਆ ਗਿਆ ਹੈ ਤੇ ਨਾਲ ਹੀ dera baba nanak ਟ੍ਰੇਨ ਦੇ ਵਿੱਚ ਏਸੀ ਕੋਚ ਲਗਾਉਣ ਦੀ ਵੀ ਗੱਲ ਹੋਈ ਹੈ। ਮੰਤਰੀ ਰਵਨੀਤ ਬਿੱਟੂ ਨੇ ਮੰਗ ਪੂਰੀ ਕਰਨ ਦਾ ਜਿਹੜਾ ਹੈ ਭਰੋਸਾ ਵੀ ਦਿੱਤਾ ਹੈ, ਧਾਲੀਵਾਲ ਦੇ ਵੱਲੋਂ ਕਿਹਾ ਗਿਆ ਹੈ। ਤੇ ਮੰਤਰੀ ਕੁਲਦੀਪ ਧਾਲੀਵਾਲ ਨੇ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਹੈ। ਮੀਟਿੰਗ ਤੋਂ ਬਾਅਦ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਉਹਨਾਂ ਦੇ ਨਾਲ ਮੀਟਿੰਗ ਦੇ ਵਿੱਚ ਰਾਮਦਾਸ ਜਿਹੜਾ ਹੈ ਰਾਮਦਾਸ ਰੇਲਵੇ ਸਟੇਸ਼ਨ ਨੂੰ ਲੈ ਕੇ ਚਰਚਾ ਹੋਈ। ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਜਿਹੜਾ ਹੈ ਉਸ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਬਣਾਉਣ ਸੰਬੰਧੀ ਵੀ ਮੀਟਿੰਗ ਹੋਈ ਹੈ। ਨਾਲ ਹੀ ਸਰਹੱਦੀ ਪਿੰਡ ਬੱਲੜਵਾਲ ਦੀ ਜੇਕਰ ਗੱਲ ਕਰੀਏ ਤਾਂ ਉੱਥੇ Railway Line ਬਣਾਉਣ ਦਾ ਮੁੱਦਾ ਵੀ ਚੁੱਕਿਆ ਗਿਆ ਹੈ ਤੇ ਨਾਲ ਹੀ ਉਹਨਾਂ ਕਿਹਾ ਕਿ dera baba nanak ਟ੍ਰੇਨ ਦੇ ਵਿੱਚ ਏਸੀ ਕੋਚ ਲਗਾਉਣ ਦੀ ਵੀ ਗੱਲ ਹੋਈ ਹੈ ਤੇ ਮੰਤਰੀ ਰਵਨੀਤ ਬਿੱਟੂ ਨੇ ਮੰਗਾਂ ਪੂਰੀਆਂ ਕਰਨ ਦਾ ਭਰੋਸਾ ਵੀ ਦਿੱਤਾ ਹੈ। ਤੇ ਮੰਤਰੀ ਕੁਲਦੀਪ ਧਾਲੀਵਾਲ ਨੇ ਰਵਨੀਤ ਬਿੱਟੂ ਦੇ ਨਾਲ ਤੇ ਮੰਤਰੀ ਕੁਲਦੀਪ ਧਾਲੀਵਾਲ ਨੇ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਹੈ। ਮੀਟਿੰਗ ਤੋਂ ਬਾਅਦ ਮੰਤਰੀ ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਰਮਦਾਸ ਦਾ ਰੇਲਵੇ ਸਟੇਸ਼ਨ ਨੂੰ ਲੈ ਕੇ ਵੀ ਮੀਟਿੰਗ ਹੋਈ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਬਣਾਉਣ ਸੰਬੰਧੀ ਮੀਟਿੰਗ ਹੋਈ ਤੇ ਸਰਹੱਦੀ ਪਿੰਡ ਬੱਲੜਵਾਲ ਦੇ ਵਿੱਚ ਜਿਹੜਾ ਹੈ ਬੱਲੜਵਾਲ ਤੱਕ Railway Line ਬਣਾਉਣ ਦਾ ਵੀ ਮੁੱਦਾ ਚੁੱਕਿਆ ਗਿਆ ਹੈ। ਨਾਲ ਹੀ dera baba nanak ਟ੍ਰੇਨ ਦੇ ਵਿੱਚ ਏਸੀ ਕੋਚ ਲਿਆਉਣ ਦੀ ਗੱਲ ਕੀਤੀ ਗਈ ਹੈ। ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਵੀ ਮੰਗਾਂ ਪੂਰੀਆਂ ਕਰਨ ਦਾ ਜਿਹੜਾ ਭਰੋਸਾ ਹੈ ਦਿੱਤਾ ਗਿਆ ਹੈ।
ਹੁਣੇ ਹੀ ਦੇਸ਼ ਦੇ ਕੇਂਦਰੀ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਰਦਾਰ Ravneet Singh Bittu ਜੀ ਨੂੰ ਮਿਲ ਕੇ ਆਇਆ
अरे माइक इतना ऊपर क्यों ले जा रहे हो यार?
ਔਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ ਹੈ, ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ ਔਰ ਦੋ ਜਿਹੜੇ ਇਸ਼ੂ ਸੀਗੇ ਮੈਂ ਲੈ ਕੇ ਆਇਆ ਸੀਗਾ। ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਬਿਲਕੁਲ ਬਾਰਡਰ ਦੇ ਉੱਤੇ ਹੈ ਔਰ ਰਾਵੀ ਦਰਿਆ ਉਹਦੇ ਨਾਲ ਲੱਗਦਾ, ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ। ਔਰ ਅਸੀਂ ਅਜਨਾਲੇ ਦੇ ਲੋਕ ਜਿਹੜੇ, ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗੀ, ਸਾਡੇ ਕੋਲ ਕੋਈ ਚੰਗੀਆਂ ਐਜੂਕੇਸ਼ਨ ਸੰਸਥਾਵਾਂ ਨਹੀਂ ਗੀਆਂ, ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ। ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ, ਉਹ ਹੁਣ ਤੱਕ ਬਣ ਨਹੀਂ ਸਕਿਆ। ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ, ਤਾਂ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲੜਵਾਲ ਕਸਬਾ, ਰਾਜ ਸਿੱਖ ਬਰਾਦਰੀ ਦਾ ਉਹ ਕਸਬਾ, ਔਰ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ, ਵਪਾਰੀਆਂ ਦਾ ਗੜ੍ਹ ਸੀਗਾ।
ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ Railway Line ਜਿਹੜੀ ਬਣਾਈ ਜਾਵੇ, ਅੰਮ੍ਰਿਤਸਰ ਤੋਂ Anjala ਬੱਲੜਵਾਲ Railway Line ਬਣਾਈ ਜਾਵੇ, ਤਾਂ ਜੋ ਬਾਰਡਰ ਦੇ ਉੱਤੇ ਉਦਯੋਗ ਲੱਗ ਸਕੇ। ਬਾਰਡਰ ਦੇ ਉੱਤੇ ਬਾਸਮਤੀ ਜਿਹੜੀ ਰਾਵੀ ਦੇ ਕੰਢੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਹੈ, ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਹੈ, ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਹੈ, ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਹੈ, ਜਿਹੜੀ ਵੀ ਚੀਜ਼ ਅਸੀਂ ਬੀਜਦੇ ਹਾਂ, ਸਬਜ਼ੀਆਂ ਪੈਦਾ ਕਰਦੇ ਹਾਂ। ਤੇ ਅਸੀਂ ਇਸ ਕਰਕੇ ਮਾਰ ਖਾ ਜਾਂਦੇ ਹਾਂ ਕਿ ਅਸੀਂ ਰੇਲਵੇ ਦੇ ਰਾਹੀਂ ਮਤਲਬ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ। ਸੋ ਉਹਨਾਂ ਨੇ ਮੰਨਿਆ, ਉਹਨਾਂ ਨੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵਾਕਿਆ ਹੀ। ਦੂਜਾ ਜਿਹੜਾ ਕਿਉਂਕਿ ਬਾਰਡਰ ਹੈ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ, ਸਾਡੇ ਬੀਐਸਐਫ ਦੇ ਜਵਾਨ, ਪੈਰਾਮਿਲਟਰੀ ਫੋਰਸਸ, ਸਾਡੀ ਫੌਜ ਜਿਹੜੀ ਹੈ ਉਹ ਉੱਥੇ ਲੱਗੀ ਹੁੰਦੀ ਹੈ, ਤਾਂ ਉਹਨਾਂ ਦੇ ਵੀ ਸਾਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂਗਾ। ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ, ਜਦੋਂ ਦੇਸ਼ ਲਈ ਲੋੜ ਪੈਂਦੀ ਹੈ ਉਹਨਾਂ ਨੂੰ, ਤਾਂ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ। ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਉਦਯੋਗਾਂ ਨੂੰ, ਸਾਡੀ ਐਜੂਕੇਸ਼ਨ ਨੂੰ, ਸਾਡੀ ਮੈਡੀਕਲ ਸਹੂਲਤਾਂ ਨੂੰ, ਸਾਡੀਆਂ ਸਾਰੀਆਂ ਹੀ ਬੁਨਿਆਦੀ ਲੋੜਾਂ ਨੂੰ ਮੁੱਖ ਰੱਖ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ, ਉਹ ਗੱਲ ਮੇਰੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੱਕ ਕਸਬਾ ਰਮਦਾਸ ਹੈ, ਜਿਹੜਾ dera baba nanak ਦੇ ਬਿਲਕੁਲ ਨਾਲ ਹੈ, ਕਰਤਾਰਪੁਰ ਸਾਹਿਬ ਦੇ ਬਿਲਕੁਲ ਲਾਗੇ ਹੈ। ਸਾਡੇ ਮਤਲਬ ਜਿਹੜੇ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ, ਉਹਨਾਂ ਦਾ ਅੰਤਮ ਸਥਾਨ ਹੈ ਔਰ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ। ਉੱਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ। ਹੁਣ ਵੀ ਆ ਇੱਕੀ ਬਾਈ ਤੇਈ ਦੇ ਲਾਗੇ ਉਹ ਮੇਲਾ ਆਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ। ਰੇਲਵੇ ਸਟੇਸ਼ਨ ਜਿਹੜੀ dera baba nanak ਅੰਮ੍ਰਿਤਸਰ ਰੇਲ ਚੱਲਦੀ ਆ, ਉਹਦਾ ਮਤਲਬ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ, ਡਿੱਗ ਪਿਆ ਇੱਕ ਹਿਸਾਬ ਦਾ ਬਿਲਕੁਲ। ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ। ਉਹ ਵੀ ਉਹਨਾਂ ਨੇ ਸਿਧਾਂਤਕ ਮਨਜ਼ੂਰੀ ਜਿਹੜੀ ਦਿੱਤੀ ਕਿ ਇਹ ਤਾਂ ਵੀ ਬਣਾਵਾਂਗੇ। ਔਰ ਇੱਥੋਂ ਤੱਕ ਉਹਨਾਂ ਨੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਸੀਂ ਅਗਲੇ ਛੇ ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ। ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਹੈ dera baba nanak, ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ, ਕਿਉਂਕਿ ਜਿਹੜੇ ਲੋਕ ਬੰਬੇ ਜਾਂ ਜਿਹੜੇ ਬਾਹਰਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥਰੂ ਅੰਮ੍ਰਿਤਸਰ ਕਰਤਾਰਪੁਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ, ਕਿਉਂਕਿ ਰੇਲ dera baba nanak ਜਾਂਦੀ ਹੈ ਤੇ ਇਹਦੇ ਨਾਲ ਇੱਕ ਏਸੀ ਕੋਚ ਜਿਹੜਾ ਲਾਇਆ ਜਾਵੇ। ਉਦੋਂ ਦੇ ਟਾਈਮ ਜਿਹੜੇ ਉਹ ਚਾਰ ਟਾਈਮ ਦਿਹਾੜੀ 'ਚ ਜਾਂਦੀ, ਉਹਦੇ ਮੈਂ ਟਾਈਮ ਇਹਨਾਂ ਨੂੰ ਕਿਹਾ ਕਿ ਛੇ ਟਾਈਮ ਘੱਟੋ ਘੱਟ ਜਿਹੜੇ ਉਹ ਕੀਤੇ ਜਾਣ। ਔਰ ਇੱਕ ਉਹਦਾ ਵੇਰਕਾ ਬਿਲਕੁਲ ਅੰਮ੍ਰਿਤਸਰ ਬਾਈਪਾਸ ਦੇ ਉੱਤੇ ਆ, ਉੱਥੋਂ ਤੱਕ ਉਹ ਟ੍ਰੇਨ ਆਉਂਦੀ, ਇੱਕ ਟਾਈਮ ਉਹਦਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਆਉਂਦਾ। ਇੱਕ ਮੈਂ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਸਾਰੇ ਦੇ ਸਾਰੇ ਟਾਈਮ ਜਿਹੜੇ ਆ ਉਹਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ, ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ, ਦੂਜੀਆਂ ਦੂਜੇ ਸੂਬਿਆਂ ਦੇ ਬਾਹਰ ਜਾਣ ਲਈ ਟ੍ਰੇਨਾਂ ਫੜਨੀਆਂ, ਉਹ ਲੋਕਾਂ ਨੂੰ ਸਿੱਧਾ ਹੀ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ। ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਦਰੁਸਤ ਤੁਹਾਡੀ ਮੰਗ ਹੈ ਕਿ ਪੰਜ ਕਿਲੋਮੀਟਰ ਪਿੱਛੇ ਟ੍ਰੇਨ ਕਿਉਂ ਖਲੋ ਜਾਂਦੀ ਹੈ। ਸੋ ਇਹ ਮੰਗਾਂ ਮੈਂ ਲੈ ਕੇ ਆਇਆ ਸੀਗਾ। ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ।